Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਤੁਸੀਂ ਸੜਕਾਂ ਤੇ ਆਉਂਦੇ ਜਾਂਦੇ ਆਸੇ-ਪਾਸੇ ਬਹੁਤ ਤਰ੍ਹਾਂ ਦੇ ਦਰਖਤ ਵੇਖੇ ਹੋਣਗੇ ਅਤੇ ਦੋਸਤੋ, ਇਹ ਦਰਖਤ ਸਾਨੂੰ ਛਾਂ ਅਤੇ ਆਕਸੀਜਨ ਪ੍ਰਦਾਨ ਕਰਦੇ ਹਨ। ਅਤੇ ਦੋਸਤੋ, ਇਹਨਾਂ ਦਰਖਤਾਂ ਵਿੱਚੋਂ ਹੀ ਇੱਕ ਹੈ ਬਰਗਦ, ਭਾਵ ਕਿ ਜਿਸ ਨੂੰ ਅਸੀਂ ਬੋਹੜ ਦਾ ਰੁੱਖ ਵੀ ਕਹਿ ਦਿੰਦੇ ਹਾਂ। ਦੋਸਤੋ, ਵੈਸੇ ਤਾਂ ਹਰੇਕ ਰੁੱਖ ਦਾ ਆਪਦਾ ਆਪਦਾ ਵੱਖਰਾ ਮਹੱਤਵ ਹੁੰਦਾ ਹੈ, ਪਰ ਦੋਸਤੋ, ਇਹ ਰੁੱਖ ਕੁਝ ਵੱਖਰਾ ਹੀ ਹੈ। ਇਸ ਦਾ ਕਾਰਨ ਇਹ ਹੈ ਕਿ ਦੋਸਤੋ, ਇਹ ਰੁੱਖ ਲੰਮੇ ਸਮੇਂ ਤੱਕ ਟਿਕਿਆ ਰਹਿੰਦਾ ਹੈ ਅਤੇ ਦੋਸਤੋ, ਸੋਕਾ ਜਾਂ ਪਤਝੜ ਆਉਣ ਤੇ ਵੀ ਇਹ ਰੁੱਖ ਹਰਿਆ ਭਰਿਆ ਰਹਿੰਦਾ ਹੈ, ਜਿਸ ਕਾਰਨ ਕਿ ਦੋਸਤੋ, ਇਸ ਨੂੰ ਰਾਸ਼ਟਰੀ ਰੁੱਖ ਦਾ ਦਰਜਾ ਵੀ ਦਿੱਤਾ ਗਿਆ ਹੈ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਇਸ ਦੇ ਫਾਇਦਿਆਂ ਬਾਰੇ। ਦੋਸਤੋ, ਬੋਹੜ ਦੇ ਰੁੱਖ ਸਾਰੇ ਭਾਗਾਂ ਵਿੱਚ, ਭਾਵ ਕਿ ਜੜ, ਤਣਾ, ਪੱਤੇ ਅਤੇ ਸੱਕ ਨੂੰ ਆਯੁਰਵੈਦਿਕ ਦਵਾਈਆਂ ਵਿੱਚ ਵਰਤਿਆ ਜਾਂਦਾ ਹੈ। ਇਸ ਲਈ ਦੋਸਤੋ, ਇਸ ਦੀ ਜੜ ਨੂੰ ਚਬਾ ਕੇ ਨਰਮ ਕਰਨ ਤੋਂ ਬਾਅਦ ਦਾਤਨ ਦੀ ਤਰ੍ਹਾਂ ਇਸਤੇਮਾਲ ਕੀਤਾ ਜਾ ਸਕਦਾ ਹੈ। ਇਸ ਪ੍ਰਕਿਰਿਆ ਦੇ ਮਾਧਿਅਮ ਨਾਲ ਦੋਸਤੋ, ਦੰਦਾਂ ਨਾਲ ਸੰਬੰਧਿਤ ਸਾਰੀਆਂ ਬਿਮਾਰੀਆਂ ਠੀਕ ਹੁੰਦੀਆਂ ਹਨ। ਨੰਬਰ 2, ਰੋਗਾਂ ਨਾਲ ਲੜਨ ਦੀ ਸ਼ਕਤੀ ਵੱਧਦੀ ਹੈ। ਦੋਸਤੋ, ਬੋਹੜ ਦੇ ਗੁਣ ਰੋਗਾਂ ਨਾਲ ਲੜਨ ਦੀ ਸ਼ਕਤੀ ਨੂੰ ਵਧਾਉਣ ਵਿੱਚ ਬਹੁਤ ਮਦਦ ਕਰਦੇ ਹਨ। ਵਿਗਿਆਨੀਆਂ ਅਨੁਸਾਰ ਬੋਹੜ ਦੇ ਪੱਤਿਆਂ ਵਿੱਚ ਕੁਝ ਖਾਸ ਤੱਤ ਜਿਵੇਂ ਕਿ ਹੇਕਸੇਨ, ਬਿਊਟੇਨਾਲ, ਕਲੋਰੋਫਾਰਮ ਅਤੇ ਪਾਣੀ ਆਦਿ ਪਾਏ ਜਾਂਦੇ ਹਨ। ਇਹਨਾਂ ਸਾਰੇ ਤੱਤਾਂ ਦੇ ਕਾਰਨ ਹੀ ਦੋਸਤੋ, ਸਾਡੀ ਇਮਿਊਨਿਟੀ ਪਾਵਰ ਨੂੰ ਵਧਾਉਣ ਵਿੱਚ ਬਹੁਤ ਮਦਦ ਮਿਲਦੀ ਹੈ। ਇਸ ਲਈ ਦੋਸਤੋ, ਅਸੀਂ ਇਹ ਕਹਿ ਸਕਦੇ ਹਾਂ ਕਿ ਬੋਹੜ ਦੇ ਪੱਤੇ ਸਾਡੇ ਰੋਗਾਂ ਨਾਲ ਲੜਨ ਦੀ ਸ਼ਕਤੀ ਨੂੰ ਵਧਾਉਣ ਵਿੱਚ ਕਾਫੀ ਮਦਦ ਕਰਦੇ ਹਨ। ਨੰਬਰ 3, ਬਵਾਸੀਰ ਤੋਂ ਆਰਾਮ ਮਿਲਦਾ ਹੈ। ਦੋਸਤੋ, ਬੋਹੜ ਦੇ ਰੁੱਖ ਨਾਲ ਬਵਾਸੀਰ ਵਰਗੀ ਦਰਦਨਾਕ ਬਿਮਾਰੀ ਨੂੰ ਵੀ ਠੀਕ ਕੀਤਾ ਜਾ ਸਕਦਾ ਹੈ। ਕਿਹਾ ਜਾਂਦਾ ਹੈ ਕਿ ਬੋਹੜ ਦੇ ਰੁੱਖ ਚੋਂ ਨਿਕਲਣ ਵਾਲੇ ਦੁੱਧ ਵਿੱਚ ਰੇਜ਼ਿਨ, ਐਲਬਿਊਮਿਨ, ਸੇਰਿਨ, ਸ਼ੂਗਰ ਅਤੇ ਮੈਲਿਕ ਐਸਿਡ ਵਰਗੇ ਤੱਤ ਪਾਏ ਜਾਂਦੇ ਹਨ। ਇਹ ਤੱਤ ਦੋਸਤੋ, ਸਾਡੇ ਦਸਤ ਦੌਰਾਨ, ਡਿਸੈਂਟਰੀ ਅਤੇ ਦਸਤ ਦੌਰਾਨ ਖੂਨ ਆਉਣ ਅਤੇ ਬਵਾਸੀਰ ਦੀ ਸਮੱਸਿਆ ਤੋਂ ਆਰਾਮ ਦਿੰਦੇ ਹਨ। ਦੋਸਤੋ, ਬੋਹੜ ਦਾ ਰੁੱਖ ਸ਼ੂਗਰ ਦੀ ਸਮੱਸਿਆ ਤੋਂ ਕਾਫੀ ਫਾਇਦੇਮੰਦ ਹੁੰਦਾ ਹੈ। ਇਸ ਦਾ ਕਾਰਨ ਇਹ ਹੈ ਕਿ ਇਸ ਦੇ ਜੜ ਵਿੱਚ ਹਾਈਪੋਗਲਾਈਸੈਮਿਕ ਤੱਤ ਪਾਇਆ ਜਾਂਦਾ ਹੈ, ਜੋ ਕਿ ਦੋਸਤੋ, ਬਲੱਡ ਸ਼ੂਗਰ ਨੂੰ ਘੱਟ ਕਰਨ ਵਿੱਚ ਮਦਦ ਕਰਦਾ ਹੈ। ਇਸ ਲਈ ਦੋਸਤੋ, ਸ਼ੂਗਰ ਦੀ ਸਮੱਸਿਆ ਤੋਂ ਰਾਹਤ ਪਾਉਣ ਲਈ ਬੋਹੜ ਦੀ ਜੜ ਦੇ ਅਰਕ ਦਾ ਸੇਵਨ ਕੀਤਾ ਜਾ ਸਕਦਾ ਹੈ ਅਤੇ ਡਾਕਟਰਾਂ ਦੁਆਰਾ ਵੀ ਇਸ ਦੀ ਸਲਾਹ ਦਿੱਤੀ ਜਾਂਦੀ ਹੈ। ਨੰਬਰ 5, ਡਾਇਰੀਆ ਤੋਂ ਲਾਭਦਾਇਕ। ਦੋਸਤੋ, ਬੋਹੜ ਦੇ ਰੁੱਖ ਤੋਂ ਨਿਕਲਣ ਵਾਲੇ ਦੁੱਧ ਵਿੱਚ ਰੇਜ਼ਿਨ, ਐਲਬਿਊਮਿਨ, ਸੇਰਿਨ, ਸ਼ੂਗਰ ਅਤੇ ਮੈਲਿਕ ਐਸਿਡ ਵਰਗੇ ਤੱਤ ਪਾਏ ਜਾਂਦੇ ਹਨ ਅਤੇ ਦੋਸਤੋ, ਡਾਇਰੀਆ, ਡਿਸੈਂਟਰੀ ਅਤੇ ਬਵਾਸੀਰ ਦੀ ਸਮੱਸਿਆ ਤੋਂ ਕਾਫੀ ਲਾਭਦਾਇਕ ਹੁੰਦੇ ਹਨ। ਇਸ ਲਈ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਬੋਹੜ ਦਾ ਦੁੱਧ ਦਾ ਸੇਵਨ ਕਰਨ ਨਾਲ ਅਸੀਂ ਡਾਇਰੀਆ ਤੋਂ ਆਰਾਮ ਪਾ ਸਕਦੇ ਹਾਂ। ਨੰਬਰ 6, ਜੋੜਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ। ਦੋਸਤੋ, ਵਿਗਿਆਨੀਆਂ ਅਨੁਸਾਰ ਬੋਹੜ ਦੇ ਪੱਤਿਆਂ ਵਿੱਚ ਕੁਝ ਖਾਸ ਗੁਣ ਜਿਵੇਂ ਕਿ ਹੇਕਸੇਨ, ਬਿਊਟੇਨਾਲ, ਕਲੋਰੋਫਾਰਮ ਅਤੇ ਪਾਣੀ ਮੌਜੂਦ ਹੁੰਦਾ ਹੈ। ਇਹ ਸਾਰੇ ਤੱਤ ਸੰਯੁਕਤ ਰੂਪ ਵਿੱਚ ਰੋਗਾਂ ਨਾਲ ਲੜਨ ਦੀ ਸ਼ਕਤੀ ਵਿੱਚ ਵਾਧਾ ਕਰਦੇ ਹਨ ਅਤੇ ਦੋਸਤੋ, ਰੋਗਾਂ ਨਾਲ ਲੜਨ ਦੀ ਸ਼ਕਤੀ ਘਟਣ ਦੇ ਕਾਰਨ ਹੀ ਸਾਡੇ ਜੋੜਾਂ ਵਿੱਚ ਦਰਦ ਹੁੰਦਾ ਹੈ ਅਤੇ ਇਸ ਵਿੱਚ ਮੌਜੂਦ ਐਂਟੀ ਇਨਫਲੇਮੇਟਰੀ ਗੁਣ ਸੋਜ ਨੂੰ ਘੱਟ ਕਰਨ ਵਿੱਚ ਵੀ ਮਦਦ ਕਰਦੇ ਹਨ। ਇਸ ਕਾਰਨ ਅਸੀਂ ਇਹ ਕਹਿ ਸਕਦੇ ਹਾਂ ਕਿ ਦੋਸਤੋ, ਜੋੜਾਂ ਦੇ ਦਰਦ ਤੋਂ ਆਰਾਮ ਪਾਉਣ ਲਈ ਬੋਹੜ ਦੇ ਪੱਤਿਆਂ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ। ਨੰਬਰ 7, ਕੋਲੇਸਟ੍ਰੋਲ ਨੂੰ ਨਿਯੰਤਰਿਤ ਕਰਨ ਲਈ ਫਾਇਦੇਮੰਦ। ਦੋਸਤੋ, ਇੱਕ ਖੋਜ ਅਨੁਸਾਰ ਇਸ ਗੱਲ ਦੀ ਪੁਸ਼ਟੀ ਹੋਈ ਹੈ ਕਿ ਬੋਹੜ ਦੇ ਰੁੱਖ ਦੇ ਜਲੀ ਅਰਕ ਦੇ ਸੇਵਨ ਕਰਨ ਨਾਲ ਕੋਲੇਸਟ੍ਰੋਲ ਦੀ ਮਾਤਰਾ ਨੂੰ ਨਿਯੰਤਰਿਤ ਕੀਤਾ ਜਾ ਸਕਦਾ ਹੈ। ਇਸ ਲਈ ਦੋਸਤੋ, ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਬੋਹੜ ਦੇ ਇਸਤੇਮਾਲ ਨਾਲ ਕੋਲੇਸਟ੍ਰੋਲ ਨੂੰ ਨਿਯੰਤਰਿਤ ਕੀਤਾ ਜਾ ਸਕਦਾ ਹੈ। ਤਾਂ ਆਓ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਕਿ ਬੋਹੜ ਦੇ ਪੱਤਿਆਂ ਵਿੱਚ ਕਿਹੜੇ ਤੱਤ ਕਿੰਨੀ ਮਾਤਰਾ ਵਿੱਚ ਪਾਏ ਜਾਂਦੇ ਹਨ।
ਦੋਸਤੋ, ਬੋਹੜ ਦੇ ਪੱਤਿਆਂ ਵਿੱਚ ਪ੍ਰੋਟੀਨ 9.63%, ਫਾਈਬਰ 26.84%, ਕੈਲਸ਼ੀਅਮ 2.53% ਅਤੇ ਫਾਸਫੋਰਸ 0.4% ਪਾਇਆ ਜਾਂਦਾ ਹੈ। ਤਾਂ ਆਓ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਦਾ ਉਪਯੋਗ ਕਿਵੇਂ ਕੀਤਾ ਜਾ ਸਕਦਾ ਹੈ। ਤਾਂ ਦੋਸਤੋ, ਜੇਕਰ ਤੁਸੀਂ ਚਾਹੋ ਤਾਂ ਬੋਹੜ ਦੇ ਰੁੱਖ ਦੀ ਜੜ੍ਹ, ਸੱਕ ਅਤੇ ਪੱਤਿਆਂ ਦਾ ਲੇਪ ਬਣਾ ਕੇ ਚਮੜੀ ਉੱਤੇ ਜਾਂ ਫਿਰ ਵਾਲਾਂ ਤੇ ਲਗਾ ਸਕਦੇ ਹੋ। ਤੁਸੀਂ ਦੋਸਤੋ ਬੋਹੜ ਦੀ ਜੜ੍ਹ ਜਾਂ ਫਿਰ ਸੱਕ ਅਤੇ ਪੱਤਿਆਂ ਦਾ ਅਰਕ ਕੱਢ ਕੇ ਪੀਣ ਲਈ ਇਸਤੇਮਾਲ ਕਰ ਸਕਦੇ ਹੋ। ਤੁਸੀਂ ਇਸ ਦੇ ਫਲਾਂ ਦਾ ਸਿੱਧੇ ਰੂਪ ਵਿੱਚ ਵੀ ਸੇਵਨ ਕਰ ਸਕਦੇ ਹੋ। ਦੋਸਤੋ, ਕੁਝ ਵਿਸ਼ੇਸ਼ ਸਥਿਤੀਆਂ ਲਈ ਤੁਸੀਂ ਇਸ ਦੇ ਦੁੱਧ ਨੂੰ ਜਮ੍ਹਾਂ ਕਰਕੇ ਵੀ ਸੇਵਨ ਲਈ ਇਸਤੇਮਾਲ ਕਰ ਸਕਦੇ ਹੋ। ਦੋਸਤੋ, ਤੁਸੀਂ ਬੋਹੜ ਦੇ ਦੁੱਧ ਦਾ ਇਸਤੇਮਾਲ ਲੇਪ ਦੀ ਤਰ੍ਹਾਂ ਵੀ ਕਰ ਸਕਦੇ ਹੋ। ਤਾਂ ਆਓ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਦੀ ਸਹੀ ਮਾਤਰਾ ਕਿੰਨੀ ਲੈ ਸਕਦੇ ਹਾਂ। ਦੋਸਤੋ, ਇਸ ਦੇ ਦੁੱਧ ਦਾ ਸੇਵਨ ਕਰਨ ਲਈ ਤੁਸੀਂ ਦਿਨ ਵਿੱਚ 2 ਤੋਂ 3 ਬੂੰਦਾਂ, ਦੋਸਤੋ ਧਿਆਨ ਨਾਲ ਸੁਣਨਾ, ਸਿਰਫ 2 ਤੋਂ 3 ਬੂੰਦਾਂ ਦਾ ਸੇਵਨ ਦੁੱਧ ਵਿੱਚ ਮਿਲਾ ਕੇ ਕਰ ਸਕਦੇ ਹੋ। ਅਤੇ ਦੋਸਤੋ, ਇਸ ਦੀ ਜੜ੍ਹ, ਸੱਕ ਅਤੇ ਪੱਤਿਆਂ ਤੋਂ ਤਿਆਰ ਅਰਕ ਨੂੰ ਰੋਜ਼ਾਨਾ 1 ਤੋਂ 2 ਚਮਚ ਤੱਕ ਸੇਵਨ ਕਰ ਸਕਦੇ ਹੋ। ਆਓ ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਇਸ ਦਾ ਸੇਵਨ ਕਰਦੇ ਸਮੇਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਹਨ। ਦੋਸਤੋ, ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਦਵਾਈ ਦਾ ਨਿਯਮਿਤ ਇਸਤੇਮਾਲ ਕਰ ਰਹੇ ਹੋ ਤਾਂ ਇਸ ਦੇ ਲਈ ਤੁਸੀਂ ਬੋਹੜ ਦਾ ਸੇਵਨ ਕਰਨ ਤੋਂ ਪਹਿਲਾਂ ਆਪਣੇ ਡਾਕਟਰ ਦੇ ਨਾਲ ਸੰਪਰਕ ਜ਼ਰੂਰ ਕਰ ਲੈਣਾ, ਤਾਂ ਕਿ ਦੋਸਤੋ ਤੁਹਾਨੂੰ ਅੱਗੇ ਜਾ ਕੇ ਕਿਸੇ ਹੋਰ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਦੋਸਤੋ, ਦੂਜੀ ਸਾਵਧਾਨੀ ਇਹ ਹੈ ਕਿ ਜੇਕਰ ਤੁਹਾਨੂੰ ਬੋਹੜ ਦੇ ਕਿਸੇ ਵੀ ਹਿੱਸੇ ਤੋਂ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੈ ਤਾਂ ਤੁਸੀਂ ਇਸ ਦਾ ਇਸਤੇਮਾਲ ਤੁਰੰਤ ਬੰਦ ਕਰਕੇ ਆਪਣੇ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਤਾਂ ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ, ਤਾਂ ਕਿ ਉਹਨਾਂ ਨੂੰ ਵੀ ਦਿੱਤੀ ਗਈ ਜਾਣਕਾਰੀ ਬਾਰੇ ਪਤਾ ਲੱਗ ਸਕੇ ਅਤੇ ਬੋਹੜ ਦੇ ਫਾਇਦਿਆਂ ਬਾਰੇ ਵੀ ਉਹਨਾਂ ਨੂੰ ਪਤਾ ਲੱਗ ਸਕੇ। ਧੰਨਵਾਦ।